ਜਾਖੜ, ਇਹ ਸਾਡੇ ਤੇ ਸਵਾਲ ਕਰਨ ਵਾਲਾ ਕੌਣ ਹੈ? ਸਾਤੋਂ ਕੀ ਤਕਲੀਫ ਹੈ ਜੀ? ਅਸੀਂ ਇਹਨਾਂ ਦੀ ਕੁਰਸੀ ਖੋਹ ਲਈ ਕਿਤੇ? ਬਈ ਮੈਨੂੰ ਦੱਸੇ, ਕਦੇ ਖੇਤ 'ਚ ਗਿਆ ਇਹਨੇ, ਖੇਤੀ ਕੀਤੀ ਹੈ? ਮੈਂ ਤਾਂ ਬਲਦਾਂ ਵਾਲਾ ਹਲ ਵਾਹਿਆ ਹੋਇਆ ਮੈਂ ਤਾਂ ਆਪ ਮੂੰਗਫਲੀ ਗੁੱਡੀ ਹੋਈ ਹੈ। ਉਹ ਕਹਿੰਦਾ ਵੀ ਇਹ ਲੀਡਰੀ ਕਰਦੇ ਨੇ। ਤੂੰ ਕੀ ਕਰਦਾ? ਅਸੀਂ ਤਾਂ ਭਲੇ ਦੀ ਕਰਦੇ ਹਾਂ ਲੀਡਰੀ, ਲੋਕਾਂ ਦੇ ਭਲੇ ਵਾਸਤੇ। ਇਹ ਕਮਾਈ ਵਾਲੀ ਲੀਡਰੀ ਕਰਦਾ ਹੈ। ਇਹ ਅਸਲ 'ਚ ਇਹਨਾਂ ਨੂੰ ਬੁਖਾਰ ਇਹ ਚੜਿਆ ਹੈ ਵੀ ਜਦੋਂ ਤਿੰਨ ਕਾਨੂੰਨਾਂ ਦੀ ਲੜਾਈ ਲੜੀ, ਉਦੋਂ ਮੇਜ਼ ਤੇ ਬੈਠ ਕੇ ਮੈਂ ਇਹ ਭਜਾਏ ਤਾਂ ਇਹਨਾਂ ਦੇ ਮੰਤਰੀ ਤਿੰਨ ਤਿੰਨ ਬੈਠੇ ਹੁੰਦੇ ਸੀ, ਚਾਰ ਚਾਰ। ਇਸ ਕਰਕੇ ਫਿਰ ਸਾਡੇ ਤੇ ਤਾਂ ਅਟੈਕ ਹੋਣਾ, ਜਿਹੜੀ ਬੇਰੀ ਨੂੰ ਬੇਰ ਲੱਗਣਗੇ ਉਹਦੇ ਤੇ ਵੱਟੇ ਪੈਣਗੇ ਜੀ। ਇਹਨਾਂ ਨੂੰ ਲੱਗਦਾ ਡਰ। ਇਹ ਡਰ ਲੱਗਦਾ, ਫਿਰ ਇਹਨਾਂ ਨੂੰ ਪਤਾ ਵੀ ਡਿਫੈਂਡ ਕਰਨ ਵਾਲਾ ਆਹ ਹੈ, ਉਹਨਾਂ ਦੇ ਇਹ ਕਿੰਤੂ ਪਰੰਤੂ ਕਰਦੇ ਨੇ ਫਿਰ। ਕਨਵੈਂਟ ਸਕੂਲਾਂ 'ਚ ਪੜ੍ਹਦਾ ਸੀ।
ਹਾਂਜੀ।
ਔਰ ਇਹਦੀ ਖੇਤੀ ਨਾਲ ਆਮ ਬੰਦੇ ਦੀ ਖੇਤੀ ਮਿਲਾ ਲਓ ਕਿ ਇਹਨੂੰ ਪੁੱਛੋ ਕਿੰਨੀ ਜ਼ਮੀਨ ਹੈ, ਕੈ ਸੌ ਏਕੜ ਹੈ ਤੇਰੇ ਕੋਲ? ਬਾਦਲੀਆਂ, ਮਨਪ੍ਰੀਤ ਬਾਦਲ, ਸੁਖਬੀਰ ਬਾਦਲ ਤੇ ਜਾਖੜ। ਇਹ ਜਿਹੜੇ ਵੱਡੇ ਵੱਡੇ ਗਰੋਅਰ ਨੇ, ਇਹਨਾਂ ਦਾ ਕਿੰਨੋਂ ਹੀ ਖਰੀਦੀ ਹੈ ਪੰਜਾਬ ਐਗਰੋ ਉੱਥੇ ਜਿਹੜਾ ਯੂਨਿਟ ਲਾਇਆ ਹੋਇਆ। ਕਿਸਾਨ ਤਾਂ ਤੜਫਦੇ ਨੇ, ਉਹਨਾਂ ਦਾ ਖਰੀਦਦੇ ਹੀ ਨਹੀਂ। ਇਹਨਾਂ ਦੀ ਵਾਇਬਿਲਿਟੀ ਹੈਗੀ। ਮੈਂ ਵੀ ਕਿਹਾ ਸੀਗਾ ਵੀ ਮੈਂ ਤਾਂ ਮੁੰਨੇ ਵਾਲਾ ਹਲ ਵਾਹਿਆ ਹੋਇਆ ਜਦ ਮੈਕਨਾਈਜੇਸ਼ਨ ਨਹੀਂ ਸੀ ਹੁੰਦੀ। ਇਹਨੇ ਕਦੇ ਖੇਤ 'ਚ ਜਾ ਕੇ ਦੇਖਿਆ?
ਜੀ।
ਐਵੇਂ ਗੱਲਾਂ ਨੇ ਕੋਈ।
ਨਹੀਂ, ਇਹ ਮਤਲਬ ਜਿਸ ਤਰੀਕੇ ਨਾਲ ਪਾਲਿਸੀ ਜਿਹੜੀ ਆਈ ਹੈ, ਦੋਨੇ ਦੇਸ਼ਾਂ ਦੀ ਡੀਲ ਹੋਈ ਆ, ਉਹਨੂੰ ਬੜਾ ਡਿਫੈਂਡ ਕਰ ਰਹੇ ਨੇ
ਉਹ। ਇੱਕ ਅਲੱਗ ਗੱਲ ਹੈ ਇਹ, ਮੈਂ ਫੇਰ ਇਹਦੀ ਉਹ ਗੱਲ ਕਰਦਾ।
ਹਾਂਜੀ।
2020 ਚ 17 ਫਰਵਰੀ 2020 ਨੂੰ ਅਸੀਂ ਇੱਕ ਆਲ ਪਾਰਟੀ ਮੀਟਿੰਗ ਸੱਦੀ ਹੋਈ ਸੀ। ਉਦੋਂ ਆਰਡੀਨੈਂਸ ਹੋਏ ਸੀ ਉਹ ਤਿੰਨ ਕਾਨੂੰਨਾਂ ਦੇ। ਇਹਨਾਂ ਦੀ ਸਰਕਾਰ ਸੀ, ਇਹ ਕਾਂਗਰਸ ਦਾ ਪ੍ਰਧਾਨ ਸੀ ਉਸ ਵੇਲੇ। ਸਾਰਿਆਂ ਨੂੰ ਬੁਲਾ ਕੇ, ਸਾਰੀਆਂ ਪਾਰਟੀਆਂ ਦੇ ਵੱਡੇ ਲੀਡਰ ਆਏ ਸੀਗੇ। ਮੈਂ ਇਹਨੂੰ ਕਿਹਾ ਵੀ ਦੱਸੋ ਕਿੰਨਾ ਕੁ ਦਬਾਅ ਹੈ ਕੇਂਦਰ ਸਰਕਾਰ ਦਾ ਤੁਹਾਡੀ ਸਰਕਾਰ ਤੇ ਖੇਤੀ ਨੂੰ ਕਾਰਪੋਰੇਟ ਖੇਤੀ 'ਚ ਬਦਲਣ ਵਾਸਤੇ। ਇਹਦੇ ਸ਼ਬਦ ਸੀਗੇ ਵੀ ਦੇਖੋ ਜੀ, ਮੈਂ ਰਾਜਨੀਤੀ ਤੋਂ ਉੱਪਰ ਉੱਠ ਕੇ ਗੱਲ ਕਰਦਾ, ਜੇ ਇਕੱਠੇ ਹੋ ਕੇ ਲੜੇ ਤਾਂ ਬਚ ਜਾਂਗੇ, ਨਹੀਂ ਪੰਜਾਬ ਤਾਂ ਗਿਆ, ਖੇਤੀ ਤਾਂ ਗਈ। ਅੱਜ ਹੁਣ ਇਹ ਉਹਨਾਂ ਦੇ ਨਾਲ ਉਹਨਾਂ ਦਾ ਪ੍ਰਧਾਨ ਹੈ, ਅੱਜ ਦੂਜੀ ਬੋਲੀ ਬੋਲਦਾ।
ਮਤਲਬ ਇਹ ਜਿਹੜੇ ਜੋਗਿੰਦਰ ਸਿੰਘ ਉਗਰਾਹਾਂ ਤੁਹਾਡੀ ਗੱਲ ਕੀਤੀ, ਤੁਹਾਡੀ ਕਿਸਾਨੀ ਤੇ ਜਿਹੜੀ ਇਹ ਕਿਸਾਨੀ ਕਰਦੇ ਉਹਦਾ ਕੋਈ ਮੁਕਾਬਲਾ ਹੈ ਆਪਸੀ?
ਨਹੀਂ, ਤੁਸੀਂ 86% ਸਰਕਾਰੀ ਅੰਕੜਾ ਹੈ, ਖੇਤੀ 5 ਏਕੜ ਤੋਂ ਘੱਟ ਜ਼ਮੀਨ ਦੀ ਮਾਲਕੀ ਹੈ। ਜਿਹੜੇ ਸਾਡੀ ਖੇਤੀਬਾੜੀ ਯੂਨੀਵਰਸਿਟੀ ਹੈ, ਇਹਨੇ 1986 ਤੋਂ ਕਹਿੰਦੀ ਹੈ ਵੀ 10 ਏਕੜ ਤੋਂ ਘੱਟ ਦਾ ਯੂਨਿਟ ਵਾਇਬਲ ਨਹੀਂ ਹੈ।
ਜੀ।
ਇਹ ਤਾਂ ਸੈਂਕੜੇ ਏਕੜ ਦੇ ਮਾਲਕ ਨੇ ਜੀ, ਇਹ ਤਾਂ ਵੱਡੇ ਵੱਡੇ ਜ਼ਗੀਰਦਾਰਾਂ ਤੋਂ ਵੀ ਉੱਤੇ ਨੇ। ਇਹਦਾ 2 ਏਕੜ 4 ਏਕੜ ਵਾਲੇ ਨਾਲ ਕੀ ਮੁਕਾਬਲਾ ਜੀ?
ਜੀ।
ਤੇ ਇਹਦਾ ਮੁਕਾਬਲਾ ਕੌਣ ਕਰੂ? ਇਹਨੂੰ ਤਾਂ ਪ੍ਰੋਫਿਟ ਹੈਗਾ ਹੀ, ਨਾਲੇ ਇਹਨਾਂ ਦੀ ਤਾਂ ਪੋਲੀਟੀਕਲ ਸੇ ਹੈ। ਪੰਜਾਬ ਐਗਰੋ ਇੰਡਸਟਰੀਜ਼ ਕਾਰਪੋਰੇਸ਼ਨ ਦਾ ਰਿਕਾਰਡ ਕੱਢ ਕੇ ਦੇਖ ਲਓ, ਸਿਵਾਏ ਜਾਖੜ ਤਿੰਨ ਫੈਮਲੀਆਂ ਤੋਂ ਬਿਨਾਂ ਕਿੰਨੇ ਲੋਕਾਂ ਦਾ ਉਹ ਕਿੰਨੂ ਖਰੀਦਦੇ ਆ। ਇਹਨਾਂ ਦਾ ਮਹਿੰਗੇ ਭਾਅ ਖਰੀਦ ਕੇ ਪ੍ਰੋਸੈਸ ਕਰਦੇ ਨੇ, ਬਾਕੀ ਲੋਕ ਤੁਰੇ ਫਿਰਦੇ ਨੇ ਮਾਰਕੀਟ ਤੇ ਰੁਲਦਾ ਫਿਰਦਾ ਕਿੰਨੂ।
ਬਿਲਕੁਲ।
ਇਹ ਸਾਰਾ ਕੁਝ ਇਹ ਨਾ ਸਿਰਫ ਦੂਜੇ ਤੇ ਚਿੱਕੜ ਸਿੱਟਣ ਜਾਣਦੇ ਨੇ, ਕਿਉਂਕਿ ਰਾਜਨੀਤੀ ਵਪਾਰ ਹੈ ਇਹ ਸੇਵਾ ਨਹੀਂ ਰਹੀ ਪਹਿਲਾਂ ਲੋਕ ਇਨਵੈਸਟਮੈਂਟ ਕਰਦੇ ਨੇ, ਬਾਅਦ ਵਿੱਚ ਉਹਨੂੰ ਉਹ ਤੋਂ ਕਮਾਈ ਕਰਦੇ ਨੇ।
ਜੀ, ਜੀ।
ਹੁਣ ਇਹ ਤਾਂ ਕਮਾਈ ਵਾਸਤੇ ਬੈਠੇ ਨੇ, ਇਹਨਾਂ ਦੀ ਸਰਕਾਰ ਹੈ, ਜੇ ਇਹ ਨਾ ਡਿਫੈਂਡ ਕਰੂ ਪ੍ਰਧਾਨ ਹੁੰਦਾ ਹੋਇਆ ਬੀਜੇਪੀ ਦਾ, ਫਿਰ ਹੋਰ ਕੌਣ ਡਿਫੈਂਡ ਕਰੂ
ਜੀ?
ਤੋ ਨਾਲੇ ਮੇਰਾ ਤਾਂ ਸਿੱਧਾ ਜਿਹਾ ਸਵਾਲ ਹੈ ਬਈ ਮੈਨੂੰ ਦੱਸੇ ਕਦੇ ਖੇਤ 'ਚ ਗਿਆ ਇਹਨੇ, ਖੇਤੀ ਕੀਤੀ ਹੈ? ਮੈਂ ਤਾਂ ਬਲਦਾਂ ਵਾਲਾ ਹਲ ਵਾਹਿਆ ਹੋਇਆ ਮੈਂ ਤਾਂ ਆਪ ਮੂੰਗਫਲੀ ਗੁੱਡੀ ਹੋਈ ਹੈ, ਮੈਂ ਤਾਂ ਆਪ ਨਰਮੇ ਦੇ ਵਿੱਚ ਅਮੋਨੀਅਮ ਸਲਫੇਟ ਹੁੰਦਾ ਸੀ ਸ਼ੁਰੂ ਸ਼ੁਰੂ ਵਿੱਚ, ਅਸੀਂ ਚਮਚਿਆਂ ਨਾਲ ਰਿਓ ਪਾਇਆ, ਖਾਦ ਪਾਇਆ ਹੋਇਆ ਦੱਸੇ ਇਹਨੇ ਕਿੱਥੇ ਕੀ ਕੀਤਾ?
ਜੀ, ਜੀ।
ਇਹ ਸਾਡੇ ਤੇ ਸਵਾਲ ਕਰਨ ਵਾਲਾ ਕੌਣ ਹੈ? ਨਾਲੇ ਮੈਨੂੰ ਇਹ ਦੱਸੋ ਜੀ, ਉਹ ਕਹਿੰਦਾ ਵੀ ਇਹ ਲੀਡਰੀ ਕਰਦੇ ਨੇ, ਤੂੰ ਕੀ ਕਰਦਾ? ਅਸੀਂ ਤਾਂ ਭਲੇ ਦੀ ਕਰਦੇ ਹਾਂ ਲੀਡਰੀ ਲੋਕਾਂ ਦੇ ਭਲੇ ਵਾਸਤੇ ਇਹ ਕਮਾਈ ਵਾਲੀ ਲੀਡਰੀ ਕਰਦਾ।
ਜੀ, ਜੀ। ਹੂੰ।
ਇਹ ਆਪਣੀ ਇਹ ਕੀ ਕਰਦਾ? ਵਿਹਲਾ, ਇਹ ਨਹੀਂ ਲੀਡਰੀ ਕਰਦਾ। ਸਾਰੀ ਉਮਰ ਕੀ ਕੀਤਾ ਇਹਨੇ?
ਰਾਜੇਵਾਲ ਸਾਹਿਬ, ਕੀ ਆਪਦੇ ਲੋਕਾਂ ਦੀ ਲੀਡਰੀ ਕਰਨੀ, ਜਿਵੇਂ ਤੁਸੀਂ ਤਿੰਨ ਕਾਲੇ ਕਾਨੂੰਨਾਂ ਮੌਕੇ ਵੀ ਡਟ ਕੇ ਖੜੇ, ਕੀ ਇਹ ਲੀਡਰੀ ਕਰਨੀ ਗੁਨਾਹ ਹੁੰਦਾ ਜੀ?
ਨਹੀਂ, ਅਸਲ 'ਚ ਇਹਨਾਂ ਨੂੰ ਬੁਖਾਰ ਇਹ ਚੜਿਆ ਹੈ ਵੀ ਜਦੋਂ ਤਿੰਨ ਕਾਨੂੰਨਾਂ ਦੀ ਲੜਾਈ ਲੜੀ, ਉਦੋਂ ਮੇਜ਼ ਤੇ ਬੈਠ ਕੇ ਮੈਂ ਇਹ ਭਜਾਏ
ਜੀ।
ਮੇਰੀ ਕਿਸੇ ਵੀ ਗੱਲ ਦਾ ਇਹਨਾਂ ਕੋਲ ਜਵਾਬ ਨਹੀਂ ਸੀ ਹੁੰਦਾ। ਇਹਨਾਂ ਦੇ ਮੰਤਰੀ ਤਿੰਨ ਤਿੰਨ ਬੈਠੇ ਹੁੰਦੇ ਸੀ, ਚਾਰ ਚਾਰ ਇਸ ਕਰਕੇ ਫਿਰ ਸਾਡੇ ਤੇ ਤਾਂ ਅਟੈਕ ਹੋਣਾ, ਜਿਹੜੀ ਬੇਰੀ ਨੂੰ ਬੇਰ ਲੱਗਣਗੇ ਉਹਦੇ ਤੇ ਵੱਟੇ ਪੈਣਗੇ ਜੀ।
ਜੀ। ਮਤਲਬ ਇਹਨਾਂ ਨੂੰ ਪਹਿਲਾਂ ਹੀ ਖਾਸਾ ਕਿ ਪੰਜਾਬ ਦੇ ਵਿੱਚ ਉਹੋ ਜਿਹਾ ਅੰਦੋਲਨ ਉੱਠ ਸਕਦਾ, ਤਾਂ ਹੀ ਪਹਿਲਾਂ ਇਹਨਾਂ ਲੀਡਰਾਂ ਨੂੰ ਟਾਰਗੇਟ ਕੀਤਾ ਜਾਵੇ।
ਇਹ ਹੈਗਾ ਉੱਠਣਾ ਜੀ, ਅੰਦੋਲਨ ਉੱਠਣਾ ਅਸੀਂ ਤਾਂ ਰੋਜ਼ ਇਹਨਾਂ ਨੂੰ ਕਹੀ ਜਾਂਦੇ ਹਾਂ ਵੀ ਜਿੱਦਣ ਤੁਸੀਂ ਸਾਈਨ ਕਰਤਾ, ਅਸੀਂ ਉਦਣੇ ਬਾਹਰ ਆ ਸੜਕਾਂ ਤੇ ਇਹਨਾਂ ਨੂੰ ਡਰ ਹੀ ਪੰਜਾਬ ਤੋਂ ਲੱਗਦਾ, ਕਿਉਂਕਿ ਐਸਕੇਐਮ ਪੰਜਾਬ ਤੋਂ ਹੀ ਸ਼ੁਰੂ ਹੋਇਆ।
ਜੀ। ਜੀ।
ਹੁਣ ਅੱਜ ਉਹ ਗੱਲ ਨਹੀਂ ਰਹੀ, ਅੱਜ 19 ਸਟੇਟਾਂ ਦੇ ਵਿੱਚ ਪੂਰਾ ਸਰਗਰਮੀ ਨਾਲ ਕੰਮ ਕਰ ਰਿਹਾ ਜੇ ਹੁਣ ਜਿਹੜੀਆਂ ਸਟੇਟਾਂ ਦੀ ਫਸਲਾਂ ਮਰ ਗਈਆਂ ਜਿਹੜੇ ਜਿਨ੍ਹਾਂ ਦਾ ਐਪਲ ਵਾਲੇ ਚੀਕਾਂ ਮਾਰਦੇ ਨੇ ਸਾਰੇ, ਸਾਡੇ ਇੱਥੇ ਰੀਜਨਲ ਅਖਬਾਰਾਂ ਦੇ ਵਿੱਚ ਸੇਬਾਂ ਵਾਲਿਆਂ ਦੀ ਸਟੇਟਮੈਂਟਾਂ ਲੱਗੀਆਂ ਹੋਈਆਂ ਜੇ ਜਿਨ੍ਹਾਂ ਦੀਆਂ ਉਹ ਐਪਲ ਗਰੋਅਰਸ ਜਿਹੜੇ ਨੇ, ਉਹ ਕੋਈ ਦੁਹਾਈ ਨਹੀਂ ਪਾਉਣਗੇ ਕਰਨਾਟਕ ਵਾਲੇ, ਮਹਾਰਾਸ਼ਟਰ ਵਾਲੇ, ਇਹਨਾਂ ਦੀ ਨਰਮਾ ਜਦੋਂ ਅਲਾਉ ਕਰਤਾ, ਕਾਟਨ ਅਲਾਉ ਕਰਤੀ, ਉਹ ਦੁਹਾਈ ਨਹੀਂ ਪਾਉਣਗੇ ਮੱਧ ਪ੍ਰਦੇਸ਼ ਵਾਲੇ ਸੋਇਆ ਦੁਹਾਈ ਨਹੀਂ ਪਾਉਣਗੇ।
ਜੀ। ਜੀ, ਜੀ। ਜੀ। ਜੀ, ਜੀ।
ਜੰਮੂ ਕਸ਼ਮੀਰ ਵਾਲੇ ਸੇਬ ਔਰ ਅਖਰੋਟ ਤੇ ਦੁਹਾਈ ਨਹੀਂ ਪਾਉਣਗੇ, ਤੇ ਉੱਤਰਾਖੰਡ ਵਾਲੇ ਦੁਹਾਈ ਨਹੀਂ ਪਾਉਣਗੇ ਜਿਨ੍ਹਾਂ ਦੇ ਸੇਬ ਮਰ ਜੂ। ਤੋ ਇਹ ਤਾਂ ਹੁਣ ਸਾਰੇ ਦੇਸ਼ 'ਚ ਹੋਣਾ ਹੀ ਹੈ। ਇਹਨਾਂ ਨੂੰ ਲੱਗਦਾ ਡਰ ਇਹ ਡਰ ਲੱਗਦਾ, ਫਿਰ ਇਹਨਾਂ ਨੂੰ ਪਤਾ ਵੀ ਡਿਫੈਂਡ ਕਰਨ ਵਾਲਾ ਆ ਹੈ, ਉਹਨਾਂ ਦੇ ਇਹ ਕਿੰਤੂ ਪਰੰਤੂ ਕਰਦੇ ਨੇ ਫਿਰ।
ਜੀ, ਜੀ, ਇਹ ਕਹਿੰਦੇ ਵੀ 12 ਚ ਜਾ ਕੇ 12 ਤਰੀਕ ਨੂੰ ਹੱਲਾ ਕਰਨ ਦਾ ਕੀ ਫਾਇਦਾ, ਸਾਨੂੰ ਬੈਠੋ ਸਮਝਾਓ।
ਕਿਉਂ ਜੀ, ਕਿਹੜਾ ਕਿਹੜਾ ਸੈਕਸ਼ਨ ਸਮਾਜ ਦਾ ਇਹਨਾਂ ਤੋਂ ਖੁਸ਼ ਹੈ?
ਜੀ।
ਇਹ ਟੋਟਲ ਪ੍ਰਾਈਵੇਟਾਈਜੇਸ਼ਨ ਕਰੀ ਜਾਂਦੇ ਨੇ। ਅਸੀਂ ਪਿਛਲੇ ਦਿਨੀ ਸਾਰੀਆਂ ਜਥੇਬੰਦੀਆਂ ਨਾਲ ਮੀਟਿੰਗ ਕੀਤੀ, ਸਟੂਡੈਂਟਸ ਆਰਗੇਨਾਈਜੇਸ਼ਨ ਦੀ ਸੀ, EMPLOYEES ਦੀਆਂ ਵੀ ਸੀ, ਸੋਸ਼ਲ ਆਰਗੇਨਾਈਜੇਸ਼ਨ ਸੀ। ਮੈਂ ਸੁਣ ਕੇ ਹੈਰਾਨ ਸੀ, ਜਿਹੜਾ EMPLOYEES federation ਦਾ ਪ੍ਰਧਾਨ ਬੋਲਿਆ, ਉਹ ਕਹਿੰਦਾ ਜੀ ਕਹਿੰਦੇ ਨੇ ਵੀ ਪੰਜਾਬ 'ਚ ਸਭ ਤੋਂ ਵੱਧ ਤਨਖਾਹਾਂ ਨੇ।
ਜੀ।
ਕਹਿੰਦਾ ਮੰਨ ਲੀਆਂ, ਪਰ ਕਹਿੰਦਾ ਮੈਨੂੰ ਦੱਸੋ ਵੀ ਕਿੰਨੇ ਲੋਕ ਨੇ ਪੇ ਸਕੇਲ ਦੀਆਂ ਤਨਖਾਹਾਂ ਤੇ ਕੰਮ ਕਰਨ ਵਾਲੇ? 1/3 ਨੇ ਸਾਰੀਆਂ ਰਿਟਾਇਰਮੈਂਟ ਤੋਂ ਬਾਅਦ ਭਰਤੀ ਵੀ ਨਹੀਂ ਕਰਦੇ, ਬਾਕੀ ਸਾਰੀ ਕੰਟਰੈਕਟ ਤੇ ਹੈ 5 ਤੋਂ 7,000 ਰੁਪਈਆ।
ਜੀ।
ਉਹ ਕਹਿੰਦਾ ਨਾ ਉਹਨਾਂ ਨੂੰ ਪੈਨਸ਼ਨ ਨਾ ਕੋਈ ਸਹੂਲਤ।
ਜੀ।
ਮੈਂ ਤਾਂ ਸੁਣ ਕੇ ਹੈਰਾਨ ਰਹਿ ਗਿਆ ਵੀ ਜਿਹੜੀ ਸਟਰੈਂਥ ਹੈ ਸਟਾਫ ਦੀ, ਜਿਹੜੀ ਪੇਰੋਲ ਤੇ ਹੈ, ਉਹ 1/3 ਰਹਿ ਗਈ।
ਜੀ।
ਸੋ ਇਹ ਤਾਂ ਜਿਹੜੇ ਪੋਲੀਟੀਕਲ ਲੋਕ ਨੇ ਨਾ ਜੀ, ਇਹ ਤਾਂ ਹਰ ਵੇਲੇ ਗੱਲ ਕੋਈ ਅਣਹੋਣੀ ਕਰਦੇ ਨੇ, ਇਹ ਲੋਕਾਂ ਨੂੰ ਮੂਰਖ ਸਮਝਦੇ ਆ। ਹੁਣ ਅੱਜ ਜੋ ਕੁਝ ਹੋ ਰਿਹਾ ਹੈ, ਆਹ ਮੁੱਦਾ ਅਸੀਂ ਤਾਂ ਇਹ ਚੱਕਿਆ ਹੋਇਆ ਇਹਨਾਂ ਦੇ ਮੁੱਦੇ ਕੀ ਨੇ ਜੀ?
ਜੀ।
ਦੇਖੋ ਜੀ, ਉਹਨੇ ਬਾਜਵੇ ਨੇ ਉਹ ਮੰਤਰੀ ਦੇ ਉੱਤੇ ਕਮੈਂਟ ਕਰਤਾ ਚੱਕ ਲਿਆ ਮੁੱਦਾ, ਆ ਕੇ ਲੱਲਾ ਲੱਲਾ ਕਰਕੇ ਬੁਛਾੜਾਂ ਪਾ ਲਈਆਂ, ਖਬਰਾਂ ਲੱਗ ਗਈਆਂ।
ਜੀ, ਜੀ।
ਦੂਜਾ ਆ ਕੇ ਕਹਿੰਦਾ ਦੇਖੋ ਜੀ ਚੰਨੀ ਨੇ ਆ ਕਹਿਤਾ ਉਹਦੇ ਤੇ ਬੋਲੀ।
ਜੀ,
ਜੋ ਲੋਕਾਂ ਦੇ ਮੁੱਦੇ ਕਿੱਥੇ ਗਏ? ਤੁਸੀਂ ਲੋਕਾਂ ਦੇ ਮੁੱਦਿਆਂ ਤੇ ਕਿਉਂ ਨਹੀਂ ਬੋਲਦੇ?
ਤੁਹਾਨੂੰ ਤਾਂ ਟਾਰਗੇਟ ਕੀਤਾ ਜਾਂਦਾ ਕਿ ਤੁਸੀਂ ਜਿਹੜੀ ਕਿਸਾਨ ਲੀਡਰਸ਼ਿਪ ਹੈ ਇਹ ਲੋਕਾਂ ਦੇ ਮੁੱਦਿਆਂ ਦੀ ਗੱਲ ਕਰਦੀ ਹੈ ਤੇ ਜਿਹੜੀ ਪੋਲੀਟੀਕਲ ਲੀਡਰਸ਼ਿਪ ਹੈ ਉਹ ਜੀ।
ਸਾਤੋਂ ਕੀ ਤਕਲੀਫ ਹੈ ਜੀ? ਅਸੀਂ ਇਹਨਾਂ ਦੀ ਕੁਰਸੀ ਖੋਹ ਲਈ ਕਿਤੇ?
ਹੂੰ।
ਹਾਂ, ਇਹ ਠੀਕ ਹੈ ਵੀ ਸਾਡੇ ਨਾਲ ਇਹਨਾਂ ਦੀ ਕੁਰਸੀ ਪ੍ਰਭਾਵਿਤ ਹੁੰਦੀ ਹੈ ਬਸ ਇਸ ਕਰਕੇ ਚੱਲਦਾ ਸਾਰਾ ਕੁਝ।
ਜੀ, ਜੀ ਜੀ ਜੀ। ਤਾਂ।